ਤੁਸੀਂ ਪੈਣਾ ਪੈ ਕਦੇ ਪੈ ਕੇ ਦੇਖੋ, ਤੁਹਾਨੂੰ ਡਰ ਲੱਗੂਗਾ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਇੰਨਾ ਜ਼ਿਆਦਾ ਭਰਿਆ ਗਿਆ। ਖੁਦ ਵਿਸ਼ਵਾਸ, ਸੈਲਫ ਕੌਨਫੀਡੈਂਸ ਦੀ ਕਮੀ ਹੋ ਗਈ। ਸਾਨੂੰ ਸਮਾਜ ਤੋਂ ਡਰ ਲੱਗਣ ਲੱਗ ਗਿਆ। ਸਾਨੂੰ ਐਂ ਲੱਗਦਾ ਵੀ ਜੇ ਅਸੀਂ ਖੁੱਲ੍ਹੇ 'ਚ ਪੈ ਗਏ, ਕੋਈ ਸਾਨੂੰ ਮਾਰ ਨਾ ਜਾਵੇ, ਕੋਈ ਐਂ ਨਾ ਕਰ ਦੇ। ਉਹੀ ਉਹੀ ਸੋਚ ਸਾਡੇ ਬੱਚਿਆਂ ਨੂੰ ਦੇ ਰਹੇ ਹਾਂ। ਉਹ ਸਮਾਂ ਹੁੰਦਾ ਸੀ ਜਦੋਂ ਲੋਕ ਬੀਹੀਆਂ ਦੇ ਵਿੱਚ ਮੰਜੇ ਡਾਹ ਕੇ ਪਏ ਹੁੰਦੇ ਸੀਗੇ, ਇੱਕ ਦੂਜੇ ਨਾਲ ਸਾਂਝ ਹੁੰਦੀ ਸੀ, ਰੋਟੀ ਖਾਣੀ, ਬੈਠਣਾ, ਉੱਠਣਾ, ਜਿਹੜੀਆਂ ਉਹ ਸੱਥਾਂ, ਉਹ ਤਰਿੰਜਣਾਂ, ਉਹ ਖਤਮ ਕਿਉਂ? ਅਸੀਂ ਖੁਦ ਖਤਮ ਕੀਤੀਆਂ ਨੇ। ਅਸੀਂ ਗੱਲਾਂ ਕਰਦੇ ਹਾਂ, ਗੱਲਾਂ ਵੱਡੀਆਂ ਕਰਦੇ ਹਾਂ, ਅਸੀਂ ਸੱਭਿਆਚਾਰ ਦੀਆਂ ਗੱਲਾਂ ਕਰਦੇ ਹਾਂ। ਕੀ ਅਸੀਂ ਸਾਡੇ ਬੱਚਿਆਂ ਨੂੰ ਉਹ ਸੱਭਿਆਚਾਰ ਦੇ ਰਹੇ ਹਾਂ? ਉਹ ਚੀਜ਼ਾਂ ਖਤਮ ਕੀਤੀਆਂ ਜਾ ਰਹੀਆਂ। ਕਿਹਨੇ ਕੀਤੀਆਂ? ਅਸੀਂ ਖੁਦ ਕੀਤੀਆਂ ਨਾ। ਅਸੀਂ ਜਿਹੜੇ ਉਹ ਸਾਡੇ ਬੱਚੇ ਨੇ, ਉਹਨਾਂ ਬੱਚਿਆਂ ਨੂੰ ਤੁਸੀਂ ਨਾ ਕਦੇ ਵਾਸਤੇ ਵੀ ਐ ਤੋਰ ਕੇ ਦੇਖਿਓ, ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਤੁਸੀਂ ਦਰਖਤਾਂ ਦੇ ਨਾਂ ਪੁੱਛ ਕੇ ਦੇਖੋ, ਫਸਲਾਂ ਦੇ ਨਾਂ ਤਾਂ ਬਹੁਤ ਹੀ ਦੂਰ ਦੀ ਗੱਲ ਹੈਗੀ। ਉਹ ਬੱਚੇ ਤੁਹਾਨੂੰ ਦੱਸ ਨਹੀਂ ਸਕਣਗੇ, ਪਰ ਉਹ ਇੰਟੈਲੀਜੈਂਟ ਬਹੁਤ ਹੋਣਗੇ, ਪਰ ਉਹਨਾਂ ਦਾ ਸਮਾਜਿਕ ਵਿਕਾਸ ਨਹੀਂ ਹੋਇਆ ਹੁੰਦਾ ਹੈਗਾ। ਪਰ ਉਹਨਾਂ ਪੈਸੇ ਦਾ ਦਿਮਾਗ ਹੈ ਜੋ ਉਹਨਾਂ ਨੂੰ ਕਹਿੰਦੇ, ਜੇ ਉਹ ਉਹਨਾਂ ਦੇ ਦਿਮਾਗ ਦੇ ਵਿੱਚ ਹੈ ਨਾ, ਜੋ ਅਸੀਂ ਉਹਨਾਂ ਨੂੰ, ਅਸੀਂ ਇੱਕੋ ਹੀ ਚੀਜ਼ ਉਹਨਾਂ ਦੇ ਦਿਮਾਗ 'ਚ ਫਿੱਟ ਕਰਤੀ, ਪੈਸਾ। ਭਾਈ ਭਰੱਪਾਵਾਦ ਖਤਮ, ਘਰ-ਬਾਰ ਖਤਮ, ਮਨੁੱਖੀ ਸਾਂਝ ਖਤਮ, ਘਰ-ਬਾਰ ਖਤਮ। ਉਹਨੂੰ ਐ ਕਹਿੰਦਾ ਵੀ ਜਿੰਨੇ ਜਿੰਦੇ ਹੋ ਸਕਦੇ ਨੇ, ਜਿੰਨਾ ਕਹਿੰਦੇ ਸਾਰਾ ਘਰ ਇੱਕ ਲੋਕ ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਆਂਢ ਗੁਆਂਢ ਨੂੰ ਆਂਢ ਗੁਆਂਢ ਤੋਂ ਖਤਰਾ ਹੋ ਗਿਆ, ਕੈਮਰਿਆਂ ਨੇ ਲੈ ਲਈ ਉਹਨਾਂ ਦੀ ਥਾਂ, ਵੀ ਸਾਡੇ ਜਾਣ ਤੋਂ ਬਾਅਦ ਕਿਤੇ ਕੋਈ ਕੁਛ ਹੋ ਨਾ ਜਾਵੇ। ਅਸੀਂ ਇੱਕ ਡਰ ਦੇ ਵਿੱਚ ਜਿਉਣ ਲੱਗ ਗਏ। ਸਾਡਾ ਸਮਾਜ ਵੀ ਸੇਮ। ਇੱਕ ਚੀਜ਼ ਤੁਹਾਡੇ ਆਲੇ ਦੁਆਲੇ ਇੱਕ ਐਨਰਜੀ ਕੰਮ ਕਰਦੀ ਹੁੰਦੀ ਹੈ, ਜਿਵੇਂ ਕਹਿੰਦੇ ਪ੍ਰਮਾਤਮਾ ਉਸ ਨੂੰ ਕਿਹਾ ਗਿਆ, ਜਿੱਦਾਂ ਦਾ ਸੋਚੋਗੇ ਤਿੱਦਾਂ ਦਾ ਪਾਓਗੇ। ਸੱਚੀ ਮੁੱਚੀ ਸਮਾਜ ਉਸੇ ਲੀਹਾਂ ਤੇ ਤੁਰਿਆ ਜਾਂਦਾ ਹੈ। ਸਾਨੂੰ ਡਰ ਲੱਗਦਾ ਸਾਡੇ ਬੱਚੇ ਨਸ਼ਿਆਂ ਤੇ ਨਾ ਲੱਗ ਜਾਣ, ਸਾਨੂੰ ਡਰ ਲੱਗਦਾ ਕਿਤੇ ਬੇਰੁਜ਼ਗਾਰੀ ਤੋਂ, ਸਾਨੂੰ ਡਰ ਲੱਗਦਾ ਵੀ ਸਾਡੇ ਬੱਚੇ ਕਿਸੇ ਗਲਤ ਸੰਗਤ 'ਤੇ ਨਾ ਪੈ ਜਾਣ, ਸਾਡੇ ਬੱਚੇ ਕਿਤੇ ਆਗਿਆਕਾਰੀ ਨਾ ਨਿਕਲਣ, ਸਾਨੂੰ ਲੱਗਦਾ ਕਿ ਸਾਡੇ ਬੱਚੇ ਨੂੰ ਨੌਕਰੀ ਨਾ ਮਿਲੇ, ਸਾਡਾ ਬੱਚਾ ਪੈਸਾ ਕਮਾਵੇ, ਸਾਡੇ ਬੱਚੇ ਕੋਲੇ ਵੱਧ ਤੋਂ ਵੱਧ ਪ੍ਰਾਪਰਟੀ ਹੋਵੇ, ਦੁਨੀਆ ਦੀ ਗੁਲਾਮ ਹੋਵੇ। ਪਰ ਅਸੀਂ ਉਹਨੂੰ ਕਿੰਨਾ ਕੁ ਕਮਜ਼ੋਰ ਬਣਾ ਕੇ ਅਸੀਂ ਉਹਨੂੰ, ਸਾਡੇ ਬੱਚੇ ਨੂੰ ਅਸੀਂ ਵਿਰਾਸਤ 'ਚ ਕੀ ਦੇ ਰਹੇ ਹਾਂ? ਇਹ ਦੇਖੋ ਤੁਸੀਂ, ਤੁਸੀਂ ਤੁਹਾਡੇ ਬੱਚੇ ਨੂੰ ਵਿਰਾਸਤ 'ਚ ਕੀ ਦੇ ਰਹੇ ਹੋ? ਸੋਚ ਕੇ ਦਸ ਮਿੰਟ ਬਹਿ ਕੇ ਉਹਦੇ ਨਾਲ ਗੱਲਾਂ ਕਰੋ, ਦੁੱਖ ਸੁੱਖ ਸਮਝਣ ਦੀ ਕੋਸ਼ਿਸ਼ ਕਰੋ। ਜੇ ਤੁਸੀਂ ਉਹਦੇ ਨਾਲ ਬਹਿ ਕੇ ਗੱਲਾਂ ਕਰੋ, ਤੁਹਾਡਾ ਬੱਚਾ ਤੁਹਾਨੂੰ ਤਾਂ ਹੀ ਸਮਝੂਗਾ ਨਾ। ਤੁਹਾਡਾ ਪਰਿਵਾਰ ਤੁਹਾਨੂੰ ਨਹੀਂ ਸਮਝ ਰਿਹਾ, ਪਰਿਵਾਰ ਪਰਿਵਾਰ ਨੂੰ ਨਹੀਂ ਸਮਝ ਰਿਹਾ। ਅੱਜ ਕੱਲ੍ਹ ਇੱਕ ਘਰ ਦੇ ਪੰਜ ਜੀ ਨੇ, ਪੰਜ ਜੀ ਇੱਕ ਦੂਜੇ ਨੂੰ ਸਮਝਦੇ, ਉਹ ਉਹਨਾਂ ਨੂੰ ਵੱਡੂ ਵੱਡੂ ਖਾਊ ਕਰਦੇ ਨੇ ਇੱਕ ਦੂਜੇ ਨੂੰ। ਉਹਦੇ ਜਦੋਂ ਘਰ ਦੇ ਪੰਜ ਜੀ ਹੁੰਦੇ ਨੇ, ਕਹਿੰਦੇ ਫਿਰ ਬਾਹਰਲਿਆਂ ਨੂੰ ਮੌਕਾ ਮਿਲ ਜਾਂਦਾ ਹੁੰਦਾ ਹੈ, ਉਹਦਾ ਸ਼ਿਕਾਰ ਫਿਰ ਬਾਹਰਲੇ ਕਰਦੇ ਨੇ, ਕਿਉਂਕਿ ਉਹ ਵੀ ਤਾਂ ਇੱਕ ਬਘਿਆੜ ਨੇ ਨਾ, ਉਹ ਵੀ ਤਾਂ ਲੁੱਟ, ਕਿਉਂਕਿ ਅਸੀਂ ਇੱਕ ਲੁੱਟਣ ਵਾਲੀ ਬਿਰਤੀ ਵੱਲ ਚੱਲੇ ਵੇ ਹਾਂ। ਉਹ ਕਹਿੰਦੇ ਵੀ ਜੇ ਅਸੀਂ ਸਕਸੈਸ ਨਹੀਂ ਹੋਣਾ ਤਾਂ ਦੂਜੇ ਨੂੰ ਵੀ ਹੋਣ ਨਹੀਂ ਦੇਣਾ। ਇਹਦੀਆਂ ਖੁਦ ਅੱਖੀਂ ਡਿੱਠੀਆਂ ਉਦਾਹਰਨਾਂ ਮੇਰੇ, ਮੈਂ ਖੁਦ ਦੇਖੀਆਂ ਨੇ ਇਹ ਚੀਜ਼ਾਂ, ਵੀ ਲੋਕ ਤੁਹਾਨੂੰ ਤਬਾਹ ਕਿਵੇਂ ਕਰਦੇ ਨੇ। ਕੁਛ ਕੁ ਤੁਹਾਨੂੰ ਜ਼ਿੰਦਗੀ ਦੇ ਵਿੱਚ ਆ ਕੇ ਨਾ, ਜਿਹੜੀ ਚੀਜ਼ਾਂ ਨੇ ਤੁਸੀਂ ਸਹੇੜੀਆਂ ਵੀਆਂ ਨੇ, ਕਿੱਦਾਂ ਦੇ ਰਿਸ਼ਤੇ ਸਹੇੜੇ ਨੇ, ਉਹ ਚੀਜ਼ਾਂ ਦੇ ਤੁਹਾਨੂੰ ਬਾਅਦ ਜਾ ਕੇ ਰਿਜ਼ਲਟ ਪਤਾ ਲੱਗਦਾ, ਜਦੋਂ ਤੁਹਾਡਾ ਹੁਕਮ ਨੂੰ ਖਤਮ ਕਰ ਚੁੱਕੇ ਹੁੰਦੇ ਨੇਗੇ। ਉਹਨਾਂ ਨੂੰ ਇੱਕ ਮੌਕਾ ਦੇ ਹੁੰਦਾ ਹੈ। ਪਰ ਇਹ ਚੀਜ਼ਾਂ ਤੁਹਾਡੇ ਬੱਚੇ ਵੀ ਬਾਤ ਕਰ ਰਹੇ ਨੇ। ਜੋ ਐਦਾਂ ਦਾ ਸਮਾਜ ਹੈ ਨਾ, ਸਮਾਜ ਉਹ ਉਹ ਉਹਨਾਂ ਦੇ ਬੱਚੇ ਉਦਾਂ ਦੀ ਬਿਰਤੀ ਦੇ ਹੀ ਹੋਣਗੇ।
ਜੇ ਅੱਜ ਕੱਲ੍ਹ ਜਿਹੜੇ ਚਿਹਰੇ ਨੇ, ਅੱਜ ਕੱਲ੍ਹ ਰਾਵਣ ਵਾਂਗੂ ਦਸ ਦਸ ਚਿਹਰੇ ਚੱਕੀ ਫਿਰਦੇ ਨੇ ਲੋਕ। ਅੰਦਰੋਂ ਕੁਝ ਹੋਰ ਹੁੰਦੇ, ਬਾਹਰੋਂ ਕੁਝ ਹੋਰ ਹੁੰਦੇ ਨੇ, ਲੋਕਾਂ ਦੇ ਲਈ ਵਰਤਣ ਲਈ ਕੁਝ ਹੋਰ ਹੁੰਦੇ ਨੇ, ਆਪਦੇ ਬੱਚਿਆਂ ਲਈ ਕੁਝ ਹੋਰ ਹੁੰਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਉਹ ਸਾਰੇ ਤੁਹਾਡੇ ਤੇ ਵੀ ਇੰਪਲੀਮੈਂਟ, ਤੁਹਾਡੇ ਬੱਚਿਆਂ ਤੇ ਵੀ ਇੰਪਲੀਮੈਂਟ ਹੋ ਰਹੇ ਨੇ। ਉਹ ਕਹਿੰਦੇ ਦੂਜੇ ਨੂੰ ਤਬਾਹ ਕਰਨ ਵਾਲਾ ਖੁਦ ਤਬਾਹ ਹੋ ਜਾਂਦਾ। ਇਸ ਕਰਕੇ ਆਪਣੇ ਬੱਚਿਆਂ ਨੂੰ ਚੰਗੀ ਸੋਚ ਦਿਓ, ਆਪਣੇ ਬੱਚਿਆਂ ਨੂੰ ਚੰਗੇ ਰਾਹ ਤੇ ਤੋਰੋ, ਚੰਗੀ ਸੋਚ ਦਿਓ। ਪੈਸਾ ਆਪੇ ਆਉਣੀ ਜਾਣੀ ਚੀਜ਼ ਹੈ, ਇਹ ਤਾਂ ਹੱਥਾਂ ਦੀ ਮੈਲ ਹੈ, ਮਿਲ ਜਾਣਾ। ਧੰਨਵਾਦ।